ਆਪ ਸਭ ਨੂੰ ਸਾਰਿਆਂ ਨੂੰ ਹਰਿਆਵਲ ਨਮਸਕਾਰ। ਇੱਕ ਬੇਨਤੀਆਂ ਲੈ ਕੇ ਤੁਹਾਡੇ ਨਾਲ ਆਏ ਹਾਂ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਰੁੱਖ ਲਗਾਉਣਾ ਬਹੁਤ ਜ਼ਰੂਰੀ ਹੈ। ਦਿਨ ਬ ਦਿਨ ਸਾਡਾ ਜਿਹੜਾ ਵਾਤਾਵਰਨ ਹੈ ਉਹ ਦੂਸ਼ਿਤ ਵੀ ਹੋ ਰਿਹਾ ਹੈ ਅਤੇ ਜਿਹੜਾ ਸਾਡਾ ਵਾਤਾਵਰਨ ਦਾ ਤਾਪਮਾਨ ਹੈ ਉਹ ਦਿਨ ਬ ਦਿਨ ਵੱਧਦਾ ਪਿਆ। ਆਪਾਂ ਪਿਛਲੀ ਹੁਣ ਗਰਮੀਆਂ 'ਚ ਆਪਾਂ ਦੇਖ ਹੀ ਰਹੇ ਹਾਂ, ਬਰਸਾਤ ਬਹੁਤ ਘੱਟ ਹੁੰਦੀ ਪਈ ਹੈ। ਹਰਿਆ ਹਰਿਆਲੀ ਦੀ ਹਰਿਆਵਲ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਬਹੁਤ ਸੰਸਥਾਵਾਂ ਵੱਲੋਂ, ਬਹੁਤ ਨਿੱਜੀ ਅਦਾਰਿਆਂ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਲੇਕਿਨ ਆਪਾਂ ਹੁਣ ਜਿਹੜਾ ਪਲਾਂਟੇਸ਼ਨ ਦਾ ਪ੍ਰੋਗਰਾਮ ਕਰ ਰਹੇ ਹਾਂ, ਆਪਾਂ ਲੇਟ ਹੈ ਬਹੁਤ ਜ਼ਿਆਦਾ। ਲੇਕਿਨ ਇਹ ਹੈ ਕਿ ਅਗਰ ਆਪਾਂ ਹੁਣ ਵੀ ਜਾਗ ਜਾਈਏ ਤਾਂ ਆਪਾਂ ਆਉਣ ਵਾਲੀ ਜਿਹੜੀ ਸਾਡੀ ਨਸਲਾਂ ਨੇ ਭਵਿੱਖ ਦੀਆਂ, ਉਹਨਾਂ ਨੂੰ ਆਪਾਂ ਕੁਛ ਨਾ ਕੁਛ ਦੇਣ ਦੇ ਸਕਦੇ ਹਾਂ ਕੁਦਰਤ ਪ੍ਰਤੀ। ਹਰ ਜਿਹੜਾ ਸਾਡਾ ਕੁਦਰਤੀ ਸਰੋਤ ਹੈ, ਸੋਮਾ ਹੈ, ਜਿਹੜਾ ਅਸੀਂ ਖਰਾਬ ਕਰ ਰਹੇ ਹਾਂ, ਚਾਹੇ ਪਾਣੀ ਹੈ, ਚਾਹੇ ਜਲ ਹੈ, ਚਾਹੇ ਵਾਯੂ ਹੈ। ਤਾਂ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਆਪਾਂ ਰੁੱਖ ਲਗਾ ਰਹੇ ਹਾਂ, ਬਹੁਤ ਤਾਦਾਦ 'ਚ ਰੁੱਖ ਲਗਾਏ ਜਾ ਰਹੇ ਨੇ, ਲੇਕਿਨ ਉਹਨਾਂ ਦੀ ਸੇਵਾ ਸੰਭਾਲ ਵੀ ਕੀਤੀ ਜਾਵੇ। ਜਿਹੜੇ ਆਪਾਂ ਨਵੇਂ ਰੁੱਖ ਲਗਾਉਂਦੇ ਹਾਂ, ਅਗਰ ਆਪਾਂ ਅੱਜ ਸੇਵਾ ਸੰਭਾਲ ਕਰਦੇ ਹਾਂ, ਪੰਜ ਸੱਤ ਸਾਲ ਬਾਅਦ ਉਹ ਰੁੱਖ ਜਿਹੜਾ ਹੈਗਾ ਫਲ ਦਿੰਦਾ ਹੈ, ਪੰਛੀ ਪੰਛੀਆਂ ਨੂੰ ਆਸਰਾ ਦਿੰਦਾ ਹੈ, ਕੁਦਰਤ ਦਾ ਇੱਕ ਆਪਣਾ ਜਿਹੜਾ ਉਹਦਾ ਰੂਪ ਹੈ ਉਹ ਸਾਹਮਣੇ ਆਉਂਦਾ ਹੈ। ਇਹਨਾਂ ਦੇ ਲਗਾਉਣ ਦੇ ਨਾਲ ਨਾਲ ਨਵੇਂ ਰੁੱਖਾਂ ਦੀ ਸ- ਸੇਵਾ ਸੰਭਾਲ ਨਾਲ ਜਿਹੜੇ ਪੁਰਾਤਨੀ ਵਿਰਾਸਤੀ ਰੁੱਖ ਨੇ ਉਹਨਾਂ ਦੀ ਵੀ ਸੰਭਾਲ ਕਰੀਏ, ਕਿਉਂਕਿ ਜਿਹੜੀ ਉਹਨਾਂ ਦੀ ਦੇਣ ਹੈ, ਜਿਹੜਾ ਕਿ ਰੁੱਖ ਵੀਹ ਸਾਲ, ਪੱਚੀ ਸਾਲ, ਕਈ ਰੁੱਖ ਇੱਦਾਂ ਦੇ ਵੀ ਜਿਹੜੇ ਪੰਜਾਹ ਸਾਲ ਤੋਂ ਵੀ ਉੱਪਰ ਨੇ, ਉਹਨਾਂ ਦਾ ਵੀ ਆਪਾਂ ਸੇਵਾ ਸੰਭਾਲ ਕਰੀਏ, ਜਿਨ੍ਹਾਂ ਨਾਲ ਸਾਡਾ ਵਾਤਾਵਰਨ ਜਿਹੜਾ ਸਾਫ਼ ਸੁਥਰਾ ਰਹੀਏ। ਆਪਾਂ ਜਦੋਂ ਵੀ ਕਿਤੇ ਬਾਹਰਲੇ ਸੂਬਿਆਂ 'ਚ ਜਾਂਦੇ ਹਾਂ ਜਾਂ ਆਪਾਂ ਬਾਹਰਲੇ ਵਿ- ਵਿਦੇਸ਼ਾਂ 'ਚ ਜਾਂਦੇ ਹਾਂ, ਉਦੋਂ ਕਹੀਦਾ ਕਿ ਵਾਤਾਵਰਨ ਬੜਾ ਸਾਫ਼ ਹੈ, ਉਹ ਬੜੇ ਅਵੇਅਰ ਨੇ। ਸਾਨੂੰ ਸਰਕਾਰਾਂ ਜਿਹੜੇ ਕੰਮ ਕਰ ਰਹੀਆਂ ਜਾਂ ਪ੍ਰਸ਼ਾਸਨ ਕੰਮ ਕਰ, ਉਹ ਤਾਂ ਕਰ ਹੀ ਰਿਹਾ, ਸਾਨੂੰ ਆਪਣਾ ਵੀ ਜਿਹੜਾ ਯੋਗਦਾਨ ਪਾਉਣਾ ਚਾਹੀਦਾ ਹੈ ਔਰ ਐਸੀਆਂ ਐਫਰਟਸ ਕਰਨੀਆਂ ਚਾਹੀਦੀਆਂ ਨੇ ਭਵਿੱਖ ਜਿਹੜਾ ਹੈਗਾ ਸਾਡਾ ਅੱਛਾ ਹੋਵੇ, ਸਾਡਾ ਅਸੀਂ ਤੰ- ਸਾਰੇ ਤੰਦਰੁਸਤ ਰਹੀਏ। ਸੋ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਅ, ਖੁਸ਼ਹਾਲੀ ਲਈ ਮੰਗਲ ਕਾਮਨਾਵਾਂ ਕਰਦਾ ਹਾਂ। ਆਪਾਂ ਇੱਦਾਂ ਹੀ ਰਲ ਮਿਲ ਕੇ ਆਪਣੇ ਸਮਾਜ ਨੂੰ, ਆਪਣੇ ਜ਼ਿਲ੍ਹੇ ਨੂੰ, ਆਪਣੇ ਸੂਬੇ ਨੂੰ, ਆਪਣੇ ਦੇਸ਼ ਨੂੰ ਹਰਾ ਭਰਿਆ ਬਣਾਈਏ, ਜਿਹੜਾ ਕਿ ਆਪਾਂ ਸਾਰੇ ਹੀ ਤੰਦਰੁਸਤ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।